ਸਾਲੇ ਦੇ ਵਿਆਹ ਵਿੱਚ ਜੀਜੇ ਨੇ ਕੀਤਾ ਮਜ਼ਾਕ, ਪਰ ਸਾਲੇ ਨੇ ਜੀਜੇ ਨੂੰ ਕੁੱਟ-ਕੁੱਟ ਕਰਤਾ ਲਾਲ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕਈ ਤਰ੍ਹਾਂ ਦੇ ਹਾਸੇ ਮਖੌਲ ਹੁੰਦੇ ਨੇ, ਪਰ ਹੁਣ ਇੱਕ ਜੀਜੇ ਸਾਲੇ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡੇ ਅਤੇ ਕੁੜੀ ਨੂੰ ਸ਼ਗਨ ਪੈ ਰਿਹਾ ਹੈ, ਪਰ ਇੱਕ ਵਿਅਕਤੀ ਸ਼ਗਨ ਪਾ ਕੇ ਪਿੱਛੇ ਖੜਾ ਵਿਆਹ ਵਾਲੇ ਮੁੰਡੇ ਦੀਆਂ ਮਜ਼ਾਕ-ਮਜ਼ਾਕ ਵਿੱਚ ਗੱਲਾਂ ਪੱਟਣ ਲੱਗ ਜਾਂਦਾ ਹੈ। ਦਰਅਸਲ ਇਹ ਦੋਵੇਂ ਆਪਸ ਵਿੱਚ ਜੀਜਾ ਸਾਲਾ ਨੇ ਅਤੇ ਜੀਜੇ ਨੂੰ ਆਪਣੇ ਸਾਲੇ ਦੇ ਵਿਆਹ ਦਾ ਬਹੁਤ ਚਾਅ ਹੁੰਦਾ ਹੈ, ਜਿਸ ਕਰਕੇ ਉਹ ਆਪਣੇ ਸਾਲੇ ਨਾਲ ਮਜ਼ਾਕ ਕਰਨ ਲੱਗ ਜਾਂਦਾ ਹੈ। ਪਰ ਸ਼ਗਨਾਂ ਤੇ ਬੈਠੇ ਸਾਲੇ ਨੂੰ ਇਹ ਮਜ਼ਾਕ ਪਸੰਦ ਨਹੀਂ ਆਉਂਦਾ ਅਤੇ ਉਹ ਉੱਠਦੀ ਸਾਰ ਹੀ ਆਪਣੇ ਜੀਜੇ ਦੇ ਥੱਪੜ ਮਾਰਨ ਲੱਗ ਜਾਂਦਾ ਏ ਅਤੇ ਥੱਪੜ ਮਾਰ-ਮਾਰ ਆਪਣੇ ਜੀਜੇ ਦਾ ਮੂੰਹ ਲਾਲ ਕਰ ਦਿੰਦਾ ਏ। ਅਤੇ ਜਦੋਂ ਉਸ ਦੀ ਭੈਣ ਕਹਿੰਦੀ ਏ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਆਪਣੇ ਜੀਜੇ ਦੇ ਥੱਪੜ ਮਾਰ ਰਿਹਾ ਏ, ਤਾਂ ਮੁੰਡਾ ਕਹਿੰਦਾ ਕਿ ਜੀਜੇ ਨੂੰ ਸ਼ਰਮ ਨਹੀਂ ਆਉਂਦੀ, ਜਵਾਕਾਂ ਵਾਲੀਆਂ ਹਰਕਤਾਂ ਕਰ ਰਿਹਾ ਏ, ਮੈਨੂੰ ਇਹ ਸਭ ਕੁਝ ਪਸੰਦ ਨਹੀਂ। ਸੋ ਤੁਹਾਨੂੰ ਇਸ ਵਿੱਚ ਕੌਣ ਸਹੀ, ਕੌਣ ਗਲਤ ਲੱਗ ਰਿਹਾ ਹੈ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।